ਮਾਤਾ ਗੁਜਰੀ ਧੰਨ ਤੇਰੇ ਨਛੱਤਰਾਂ ਨੂੰ, ਵੀ ਮਾਤਾ ਨੇ ਕਿਵੇਂ ਲਿਖਿਆ ਏ, ਪੋਤਰੇ ਨੀਹਾਂ ਦੇ ਵਿੱਚ ਖੜ੍ਹਾ ਦਿੱਤੇ। ਬੰਦੀ ਸਿੰਘਾਂ ਵਾਸਤੇ ਰਿਹਾਈ ਦੀ ਫਰਿਆਦ। ਗੱਲ ਸੁਣ ਕੇਂਦਰ ਸਰਕਾਰੇ ਨੀ, ਤੂੰ ਫੜੇ ਸਿੱਖ ਪਿਆਰੇ ਨੀ। 20 ਸਾਲ ਤੋਂ ਵੱਧ ਦੀ ਸਜ਼ਾ, 20 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਗੈਰ ਕਾਨੂੰਨਾ ਨੀ। ਸੱਚੇ ਸੁੱਚੇ ਪਰਿਵਾਰਾਂ ਨੂੰ ਤੂੰ ਝੂਠਾ ਲਾਇਆ ਚੂਨਾ ਨੀ। ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਧੰਨ ਤੇਰੇ ਨਛੱਤਰਾਂ ਨੂੰ, ਵੀ ਮਾਤਾ ਨੇ ਕਿਵੇਂ ਲਿਖਿਆ ਏ, ਸਾਰੇ ਜੱਗ ਦੇ ਸੁੱਖ ਪਾਏ ਤੇਰੀ ਝੋਲੀ, ਪਰ ਵੇਖਣ ਦੇ ਵਿੱਚ ਤਾਂ ਦੁੱਖ ਹੀ ਦਿਖਿਆ ਏ। ਪਤੀ ਤੇਰਾ ਗੁਰੂ, ਪੁੱਤਰ ਤੇਰਾ ਗੁਰੂ, ਦੋਨਾਂ ਦਿੱਤੀ ਕੁਰਬਾਨੀ ਦੀ ਸਿੱਖਿਆ ਏ। ਦੀਨ ਦੂਣੀ ਦਾ ਜਦੋਂ ਇਮਤਿਹਾਨ ਹੋਇਆ, ਸਭ ਤੋਂ ਵੱਡੀ ਤੇਰੀ ਪ੍ਰੀਖਿਆ ਏ। ਪਤੀ ਤੋਰਿਆ ਦਿੱਲੀ ਕੁਰਬਾਨੀਆਂ ਨੂੰ, ਪੋਤਰੇ ਨੀਹਾਂ ਦੇ ਵਿੱਚ ਖੜ੍ਹਾ ਦਿੱਤੇ। ਹੀਣ ਮੰਨੀ ਨਾ ਉਹਨਾਂ ਨੇ ਜ਼ਾਲਮਾਂ ਦੀ, ਤਨ ਮਨ ਹੀ ਭੇਟ ਚੜ੍ਹਾ ਦਿੱਤੇ। ਹੀਣ ਮੰਨੀ ਨਾ ਉਹਨਾਂ ਨੇ ਜ਼ਾਲਮਾਂ ਦੀ, ਤਨ ਮਨ ਹੀ ਭੇਟ ਚੜ੍ਹਾ ਦਿੱਤੇ। ਬੰਦੀ ਸਿੰਘਾਂ ਵਾਸਤੇ ਰਿਹਾਈ ਦੀ ਫਰਿਆਦ। ਗੱਲ ਸੁਣ ਕੇਂਦਰ ਸਰਕਾਰੇ ਨੀ, ਤੂੰ ਫੜੇ ਸਿੱਖ ਪਿਆਰੇ ਨੀ। ਗੱਲ ਸੁਣ ਕੇਂਦਰ ਸਰਕਾਰੇ ਨੀ, ਤੂੰ ਫੜੇ ਸਿੱਖ ਪਿਆਰੇ ਨੀ। 20 ਸਾਲ ਤੋਂ ਵੱਧ ਦੀ ਸਜ਼ਾ, 20 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਗੈਰ ਕਾਨੂੰਨਾ ਨੀ। ਧੰਨ ਜਿਗਰਾ, ਧੰਨ ਜਿਗਰਾ, ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਧੰਨ ਜਿਗਰਾ ਉਹਨਾਂ ਸਿੱਖਾਂ ਦਾ, ਜਿਨ੍ਹਾਂ ਦੀ ਕਾਲ ਕੋਠੜੀ ਜੂਨਾਂ ਨੀ। 10 ਦਫਾ ਉਹਨਾਂ ਨੂੰ ਕਿਹੜਾ ਨੀ ਮੁੜ ਵੜਨ ਦਿੱਤਾ ਵਿਹੜਾ ਨੀ। 10 ਦਫਾ ਉਹਨਾਂ ਨੂੰ ਕਿਹੜਾ ਨੀ ਮੁੜ ਵੜਨ ਦਿੱਤਾ ਵਿਹੜਾ ਨੀ। ਸੱਚੇ ਸੁੱਚੇ ਪਰਿਵਾਰਾਂ ਨੂੰ ਤੂੰ, ਸੱਚੇ ਸੁੱਚੇ ਪਰਿਵਾਰਾਂ ਨੂੰ ਤੂੰ ਝੂਠਾ ਲਾਇਆ ਚੂਨਾ ਨੀ।
ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਧੰਨ ਜਿਗਰਾ ਉਹਨਾਂ ਸਿੱਖਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਨਹੀਂ ਉਹ ਮੁਲਜ਼ਮ ਉਹ ਨਹਾਤੇ ਧੋਤੇ ਨੀ, ਘਰ ਵੇਖਣ ਨੂੰ ਤਰਸਦੇ ਪੋਤੇ ਨੀ। ਨਹੀਂ ਉਹ ਮੁਲਜ਼ਮ ਉਹ ਨਹਾਤੇ ਧੋਤੇ ਨੀ, ਘਰ ਵੇਖਣ ਨੂੰ ਤਰਸਦੇ ਪੋਤੇ ਨੀ। ਬਿਨਾਂ ਦਰਦਾਂ ਤੋਂ ਕੱਢਦੀ ਐਵੇਂ, ਬਿਨਾਂ ਦਰਦਾਂ ਤੋਂ ਕੱਢਦੀ ਐਵੇਂ ਬਾਜੇ ਦੀਆਂ ਟੂਨਾਂ ਨੀ। ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਜਿਹਦੀ ਕਾਲ ਕੋਠੜੀ ਜਿੰਦਾਂ ਨੀ। ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਉਹਨਾਂ ਕੀਤੀ ਅਪੀਲ ਰਹਿਮ ਦੀ, ਉਹਨਾਂ ਕੀਤੀ ਅਪੀਲ ਰਹਿਮ ਦੀ, ਤੂੰ ਛੱਡੀ ਨਹੀਂ ਉਹ ਰੀਤ ਵਹਿਮ ਦੀ। ਉਹਨਾਂ ਛੱਡੀ, ਉਹਨਾਂ ਦਿੱਤੀਆਂ ਅਪੀਲਾਂ ਰਹਿਮ ਦੀ, ਤੂੰ ਛੱਡੀ ਨਹੀਂ ਰੀਤਾਂ ਵਹਿਮ ਦੀ। ਬਜ਼ੁਰਗਾਂ ਜਿਨ੍ਹਾਂ ਦੇ ਵਿੱਚ ਜੇਲ੍ਹ ਦੇ, ਬਜ਼ੁਰਗ ਜਿਨ੍ਹਾਂ ਦੇ ਵਿੱਚ ਜੇਲ੍ਹ ਦੇ, ਘਰ ਆਪੇ ਲੱਗਦਾ ਸੁੰਨਾ ਨੀ। ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਕਾਲ ਕੋਠੜੀ ਜੂਨਾਂ ਨੀ। ਧੰਨ ਜਿਗਰਾ ਉਹਨਾਂ ਸਿੰਘਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ।
ਠੀਕ ਹੈ ਬਾਪੂ ਜੀ।
ਤਾਰਾ ਸਿੰਘ ਕਰੇ ਅਰਜ਼ੋਈ, ਹੁਣ ਤਾਂ ਦੋਸ਼ ਨਾ ਜਾਪੇ ਕੋਈ। ਤਾਰਾ ਸਿੰਘ ਕਰੇ ਅਰਜ਼ੋਈ, ਹੁਣ ਤਾਂ ਦੋਸ਼ ਨਾ ਜਾਪੇ ਕੋਈ। ਘਰ ਵਾਪਸੀ ਕਰਦੇ ਉਹਨਾਂ ਨੂੰ, ਘਰ ਵਾਪਸੀ ਕਰਦੇ ਉਹਨਾਂ ਨੂੰ, ਬਹੁਤੀਆਂ ਲੱਗਣੀਆਂ ਪੁੰਨਾਂ ਨੀ। ਧੰਨ ਜਿਗਰਾ ਉਹਨਾਂ ਸਿੱਖਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਧੰਨ ਜਿਗਰਾ ਉਹਨਾਂ ਸਿੱਖਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਗੱਲ ਸੁਣ ਕੇਂਦਰ ਸਰਕਾਰੇ ਨੀ, ਗੱਲ ਸੁਣ ਕੇਂਦਰ ਸਰਕਾਰੇ ਨੀ, ਤੂੰ ਫੜੇ ਸਿੱਖ ਪਿਆਰੇ ਨੀ। ਗੱਲ ਸੁਣ ਕੇਂਦਰ ਸਰਕਾਰੇ ਨੀ, ਤੂੰ ਫੜੇ ਸਿੱਖ ਪਿਆਰੇ ਨੀ। 20 ਸਾਲ ਤੋਂ ਵੱਧ ਦੀ ਸਜ਼ਾ, 20 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਗੈਰ ਕਾਨੂੰਨਾਂ ਨੀ। ਧੰਨ ਜਿਗਰਾ ਉਹਨਾਂ ਜਿੰਦਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਧੰਨ ਜਿਗਰਾ ਉਹਨਾਂ ਸਿੱਖਾਂ ਦਾ, ਜਿਹਦੀ ਕਾਲ ਕੋਠੜੀ ਜੂਨਾਂ ਨੀ। ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ